ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸੇਵੋ ਕਰ ਨਮਸਕਾਰ। ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ। ਚਿੰਤ ਲਥੀ ਭੇਟੇ ਗੋਬਿੰਦ, ਆਜ ਹਮਾਰੇ ਗ੍ਰਹਿ ਬਸੰਤ। ਗੁਣ ਗਾਏ ਪ੍ਰਭ ਤੁਮ ਬੇਅੰਤ। ਰਹਾਉ। ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤਿ ਲਾਲ ਦੇਵ। ਮਨ ਤਨ ਮੋਹ ਲਿਓ ਅਤਿ ਅਨੂਪ, ਸੁਕੈ ਨਾਹੀ ਛਾਵ ਧੂਪ। ਸਗਲੀ ਰੁਤੀ ਹਰਿਆ ਹੋਈ, ਸਾਧ ਬਸੰਤ ਗੁਰ ਮਿਲੈ ਦੇਵ। ਬਿਰਖ ਜਮੁ ਪਾਰਜਾਤ, ਫੂਲ ਲਗੇ ਫਲ ਰਤਨ ਭਾਤ। ਤ੍ਰਿਪਤ ਅਗਾਨੈ ਹਰਿ ਗੁਣ ਗਾਈ, ਜਨ ਨਾਨਕ ਹਰਿ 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 ਧਿਆਈ। ਬਸੰਤ ਮਹੱਲਾ ਪੰਜਵਾਂ। ਹਟਵਾਣੀ ਤਨ ਮਾਲ ਹਾਟ ਕੀਤ, ਜੁਆਰੀ ਜੂਐ ਮਾਹਿ ਚੀਤ। ਅਮਲੀ ਜੀਵੈ ਅਮਲ ਖਾਏ, ਤਿਉ ਹਰਿ ਜਨ ਜੀਵੈ ਹਰਿ ਧਿਆਈ। ਆਪਣੇ ਰੰਗ ਸਭ ਕੋ ਰਚੈ ਮਾਹਿ ਚੀਤ, ਜਿਤ ਪ੍ਰਭ ਲਾਇਆ ਤਿਤ ਲਾਗੈ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸੈ ਕੋ ਲਾਰ। ਮਾਤਾ ਬਾਰਕ ਦੇਖ ਅਨੰਦ, ਤਿਉ ਅਰਜਨ ਜੀਵੈ ਜਪ ਗੋਬਿੰਦ। ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੁਰੈ ਚਿਤ ਉਲਾਸ। ਕਿਰਪਨ ਕੋ ਅਤਿ ਧਿਆਨ ਧਨ ਪਿਆਰ, ਹਰ ਜਨ ਕੋ ਹਰਿ ਹਰਿ ਆਧਾਰ। ਸਰਬ ਰੰਗ ਇਕ ਰੰਗ ਮਾਹਿ, ਸਰਬ ਸੁਖਾ ਸੁਖ ਹਰਿ ਕੈ ਨਾਇ। ਤਿਸੈ ਤੇ ਪ੍ਰਾਪਤ ਇਹੋ ਨਿਧਾਨ, ਨਾਨਕ ਗੁਰ ਜਿਸ ਕਰੈ ਦਾਨ। ਬਸੰਤ ਮਹੱਲਾ ਪੰਜਵਾਂ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਜਿਸ ਗੁਰ ਦਿਆਲ। ਮੰਗਲ ਤਿਸ ਕੈ ਜਿਸ ਏਕ ਕਾਮ, ਤਿਸ ਸਦਾ ਬਸ ਤਿਸ ਸਦ ਬਸਤ ਬਸੰਤ ਜਿਸ ਹਿਰਦੈ ਨਾਮ। ਰਹਾਉ। ਗ੍ਰਹਿ ਤਾ ਕੈ ਬਸੰਤ ਗਨੀ, ਜਾ ਕੈ ਕੀਰਤਨ ਹਰਿ ਧੁਨੀ। ਪ੍ਰੀਤ ਪਾਰਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ। ਸੋ ਤਪਸੀ ਜਿਸ ਸਾਧ ਸੰਗ, ਸਦ ਧਿਆਨੀ ਜਿਸ ਗੁਰੈ ਰੰਗ। ਸੇ ਨਿਰਭਉ ਜਿਨ ਭਉ ਭਇਆ, ਸੋ ਸੁਖੀਆ ਜਿਸ ਬ੍ਰਹਮ ਗਿਆ। ਸੋ ਇਕਾਤੀ ਜਿਸ ਹਿਰਦਾ ਥਾਈ, ਸੋਈ ਨਿਹਚਲ ਸਾਚ ਠਾਈ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ।
ਹਰਿ ਰੰਗ ਰੰਗਾ ਸਹਿਜ ਮਾਣ, ਨਾਨਕ ਦਾਸ ਤਿਸ ਜਨ ਕੁਰਬਾਨ। ਬਸੰਤ ਮਹੱਲਾ ਪੰਜਵਾਂ। ਜੀਅ ਪ੍ਰਾਨ ਤੁਮ ਪਿੰਡ ਦੀਨ, ਮੁਗਧ ਸੁੰਦਰ ਧਾਰ ਜੋਤ ਕੀਨ। ਸਭ ਜਾਚਕ ਪ੍ਰਭ ਤੁਮ ਦਿਆਲ, ਨਾਮ ਜਪਤ ਹੋਵਤ ਨਿਹਾਲ। ਮੇਰੇ ਪ੍ਰੀਤਮ ਕਾਰਣ ਕਰਨ ਜੋਗ, ਹਉ ਪਾਵੋ ਤੁਮ ਤੇ ਸਗਲ ਥੋਕ। ਰਹਾਉ। ਨਾਮ ਜਪਤ ਹੋਵਤ ਉਧਾਰ, ਨਾਮ ਜਪਤ ਸੁਖ ਸਹਿਜ ਸਾਰ। ਨਾਮ ਜਪਤ ਪਦ ਸੋਭਾ ਹੋਏ, ਨਾਮ ਜਪਤ ਬਿਘਨ ਨਾਹੀ ਕੋਏ। ਜਾ ਕਾਰਣ ਇਉ ਦੁਰਲਭ ਦੇਹ, ਸੋ ਬੋਲ ਮੇਰੇ ਪ੍ਰਭੂ ਦੇਹ। ਸਾਧ ਸੰਗਤ ਮੈਂ ਇਉ ਬਿਸ਼ਰਾਮ, ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ। ਤੁਝ ਬਿਨ ਦੂਜਾ ਕੋਇ ਨਾਹੀ, ਸਭ ਤੇਰੋ ਖੇਲ ਤੁਝ ਮਾਹਿ ਸਮਾਈ। ਜਿਉ ਭਾਵੈ ਤਿਉ ਰਾਖ ਲੇ, ਸੁਖ ਨਾਨਕ ਪੂਰਾ ਗੁਰ ਮਿਲੇ। ਬਸੰਤ ਮਹੱਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰੇ ਸੰਗ ਮਰਾਏ, ਜਿਸੈ ਦੇਖ ਹਉ ਜੀਵਾ ਮਾਏ। ਜਾ ਕੈ ਸਿਮਰਨ ਦੁਖ ਨ ਹੋਏ, ਕਰ ਦਇਆ ਮਿਲਾਵੋ ਤਿਸੈ ਮੋਹਿ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ ਸਭ ਤੇਰੋ ਧਨ। ਰਹਾਉ। ਜਾ ਕੋ ਖੋਜੈ ਸੁਰ ਨਰ ਦੇਵ, ਮੁਨਿ ਜਨ ਸੇਖ ਨ ਲਹੈ ਫੇਵ। ਜਾ ਕੀ ਗਤ ਮਿਤ ਕਹੀ ਨ ਜਾਏ, ਘਟ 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 ਰਹਿਆ ਸਮਾਏ। ਜਾ ਕੈ ਭਗਤ ਆਨੰਦ ਮੈ, ਜਾ ਕੈ ਭਗਤ ਕੋ ਨਾਹੀ ਖੈ। ਜਾ ਕੈ ਭਗਤ ਕੋ ਨਾਹੀ ਭੈ, ਜਾ ਕੇ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਜਾ ਕੈ ਭਗਤ ਕੋ ਨਾਹੀ ਭੈ। ਜਾ ਕੈ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੁ ਨਾਮ। ਬਸੰਤ ਮਹੱਲਾ ਪੰਜਵਾਂ। ਮਿਲ ਪਾਣੀ ਜਿਉ ਹਰਿ ਬੂਟ, ਸਾਗਤ ਸੰਗਤ ਤਿਉ ਹਉਮੈ ਛੂਟ। ਜੈਸੀ ਦਾਸੈ ਧੀਰ ਮੀਰ, ਤੈਸੇ ਉਧਾਰਨ ਗੁਰ ਹੈ ਪੀਰ। ਤੁਮ ਦਾਤੇ ਪ੍ਰਭ ਦੇਵਨਹਾਰ, ਨਿਮਖ ਨਿਮਖ ਤਿਸ ਨਮਸਕਾਰ। ਰਹਾਉ। ਜਿਸੈ ਪਰਾਪਤ ਸਾਧ ਸੰਗ, ਤੇ ਜਨ ਲਾਗਾ ਪਾਰ ਬ੍ਰਹਮੰਗ ਪਾਰ ਬ੍ਰਹਮ ਰੰਗ। ਤੇ ਬੰਧਨ ਤੇ ਭਏ ਮੁਕਤ, ਭਗਤ ਅਰਾਧੈ ਜੋਗ ਜੁਗਤ। ਨੇਤਰ ਸੰਤੋਖੇ ਦਰਸ ਪੇਖ। ਰਸਨਾ ਰਾਏ ਰਸਨਾ ਗਾਏ ਗੁਣ ਅਨੇਕ। ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ। ਮਨ ਮੈਂ ਅਗਾਨਾ ਹਰਿ ਰਸੈ ਸੁਆਦ। ਸੇਵਕ ਲਾਗੋ ਚਰਨ ਸੇਵ। ਆਦਿ ਪੁਰਖ ਅਪਰੰਪਰ ਦੇਵ। ਸਗਲ ਉਧਾਰਨ ਤੇਰੋ ਨਾਮ। ਨਾਨਕ ਪਾਇਓ ਇਹੋ ਨਿਧਾਨ। ਬਸੰਤ ਮਹੱਲਾ ਪੰਜਵਾਂ। ਤੂੰ ਬੜ ਦਾਤੇ ਦੇ ਰਹੇ। ਜੀਅ ਪ੍ਰਾਣ ਮੈਂ ਰਵ ਰਹੇ। ਦੀਨੈ ਸਗਲੈ ਭੋਜਨ ਖਾਨ। ਮੋਹਿ ਨਿਰਗੁਣ ਇਕ ਗੁਣ ਨ ਜਾਨ। ਹਉ ਕਛੂ ਨ ਜਾਣੋ ਤੇਰੀ ਸਾਰ। ਤੂੰ ਕਰ ਗਤ ਮੇਰੀ ਪ੍ਰਭ ਦਿਆਰ। ਰਹਾਉ। ਜਾਪ ਨ ਤਾਪ ਨ ਕਰਮ ਕੀਤ। ਆਵੈ ਨਾਹੀ ਕਛੂ ਰੀਤ। ਮਨ ਮੈਂ ਰਾਖੋ ਆਸ ਏਕ। ਨਾਮ ਤੇਰੇ ਕੀ ਧਰੋ ਟੇਕ। ਸਰਬ ਕਲਾ ਪ੍ਰਭ ਤੁਮ ਪਰਬੀਨ। ਅੰਤ ਨ ਪਾਵੈ ਜਲਹਿ ਮੀਨ। ਅਗੰਮ ਅਗੰਮ ਊਚੈ ਤੇ ਊਚ। ਹਮ ਥੋਰੇ ਤੁਮ ਬਹੁਤ ਮੂਚ। ਜਿਨ ਤੂੰ ਧਿਆਇਆ ਸੇ ਗਨੀ। ਜਿਨ ਤੂੰ ਪਾਇਆ ਸੇ ਧਨੀ। ਜਿਨ ਤੂੰ ਸੇਵਿਆ ਸੁਖੀ ਸੇ। ਸੰਤ ਸਰਣ ਨਾਨਕ ਪਰੇ। ਬਸੰਤ ਮਹੱਲਾ ਪੰਜਵਾਂ।